ਕਿਸੇ ਨੇ ਕਾਰ ਤਿਆਰ ਕਰ ਲਈ ਕਿਸੇ ਨੇ ਘੋੜਾ ਤਿਆਰ ਕਰ ਲਿਆ ਕਿਸੇ ਨੇ ক্রিকেট ਦੀਆਂ ਟੀਮਾਂ ਹੀ ਤਿਆਰ ਕਰ ਲਈਆਂ ਪਹਿਲਵਾਨ ਖੜੇ ਪਹਿਲਵਾਨ ਖੜੇ ਕਰ ਲਏ ਪਰ ਤੁਹਾਡੇ ਕੋਠੀ ਦੇ ਇੱਕ ਅਲੱਗ ਹੀ ਤਰ੍ਹਾਂ ਦਾ ਆਪਾਂ ਸਟੈਚੂ ਕਹਿ ਸਕਦੇ ਸਟੈਚੂ ਆਫ ਲਿਬਰਟੀ ਜਿਹੜਾ ਕਿ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦਾ ਆ ਅੱਜ ਜਿਹੜਾ ਜ਼ਿਕਰ ਗੱਲ ਕਰੀਏ ਵਿਜਵਾ ਖੁਰਦ ਦੇ ਵਿੱਚ ਵੀ ਬਣਾਇਆ ਦਿੱਤਾ ਗਿਆ ਆ ਆਈਡੀਆ ਕਿੱਥੋਂ ਆ ਗਿਆ ਫੇਰ ਕਿਹਾ ਫੇਰ ਦੇਖੋ ਜੀ ਜਦੋਂ ਗਏ ਸੀ ਤਰਨਤਾਰ ਤੋਂ ਅੰਮ੍ਰitsarਾ ਰੋਡ ਦੇ ਉੱਤੇ ਬਣੀ ਸੀ ਰੋਡ ਤੇ ਉਹ ਨਿਕਾ ਪੈ ਗਏ ਜਾਂਦੇ ਜਾਂਦੇ ਗੱਡੀ ਦੇ ਵਿੱਚ ਤੇ ਉਹ ਨਿਆਣੇ ਮੁੰਡੇ ਦੇ ਪਸੰਦ ਆ ਕਿ ਜਾ ਕੇ ਉਹਨਾਂ ਦੇ ਘਰ ਜਾ ਕੇ ਕੋਠੀ ਦੇ ਇੱਕ ਪਾਰੇ ਸੀ ਪੂਰੇ ਮਨ ਨੂੰ ਲੱਗੇ ਕਿ ਇਹ ਚੀਜ਼ ਬੜੀ ਮਹਿੰਗੀ ਚੱਲ ਰਹੀ ਇਹ ਬਣਾ ਲਓ ਕਿੰਨੀ ਇਹਦੀ ਹਾਈਟ ਹੈਗੀ ਆ 15 ਫੁੱਟ ਜੀ 15 ਫੁੱਟ ਹੈਗੀ ਉਹ ਹਾਂ ਜੀ ਇਹ ਤਾਂ ਫਿਰ ਦਾ ਮਤਲਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ ਹਾਂ ਜੀ 15 ਫੁੱਟ ਪੂਰੀ ਹੈ ਜੀ ਕਿੰਨਾ ਕ ਖਰਚਾ ਹੋ ਗਿਆ ਚੜਚਾ ਢਾਈ ਪੌਣੇ 3 ਲੱਖ ਰੁਪਏ ਵਿੱਚ ਹੋ ਗਿਆ। ਪੌਣੇ 3 2.5 2.5 3 ਲੱਖ ਹੋ ਗਿਆ ਜੀ। ਹਾਂ ਜੀ ਹਾਂ ਜੀ। ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਨਕੂਦਰ ਦੇ ਵਿੱਚ ਸਟੈਚੂ ਆਫ ਲਿਬਰਟੀ ਜਿਹੜਾ ਹੈਗਾ ਸੰਤੋਖ ਸਿੰਘ ਅਤੇ ਉਹਨਾਂ ਦੇ ਬੇਟੇ ਵੱਲੋਂ ਤਿਆਰ ਕੀਤਾ ਗਿਆ ਹੈਗਾ। ਉਹਨਾਂ ਦੇ ਦੋ ਬੇਟੇ ਆ ਦੋਨੇ ਬੇਟੇ ਵਿਦੇਸ਼ਾਂ ਦੇ ਵਿੱਚ ਘੁੰਮਦੇ ਨੇ। ਤੇ ਜਦੋਂ ਕਿਤੇ ਪੰਜਾਬ ਦੇ ਵਿੱਚ ਆਂਦੇ ਨੇ ਤਾਂ ਇੱਕ ਨਵੀਂ ਸੋਚ ਲੈ ਕੇ ਆਂਦੇ ਨੇ ਹੁਣ ਵੀ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਦੇ بیٹے ਵੱਲੋਂ ਇੱਕ ਜਿਹੜੀ ਨਵੀਂ ਸੋਚ ਰੱਖੀ ਗਈ ਉਹਨਾਂ ਦੇ ਕੋਠੀ ਦੇ ਉੱਪਰ ਜਿਹੜਾ ਹੈਗਾ ਲਿਬਰਟੀ ਸਟੈਚੂ ਆਫ ਲਿਬਰਟੀ ਤਿਆਰ ਕਰਵਾਇਆ ਗਿਆ ਸੰਤੋਖ ਸਿੰਘ ਜੀ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਸਾਡੇ ਨਾਲ ਨੇ ਸਰ ਸਸਰੀਕਾਲ ਜੀ ਇੱਕ ਗੱਲ ਕਰੀਏ ਪੰਜਾਬ ਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿ ਲਗਾਤਾਰ ਕਈ ਕੋਠੀਆਂ ਦੇ ਉੱਪਰ ਆਪਾਂ ਦੇਖਦੇ ਹਾਂ ਕਿਤੇ ਫੁੱਟਬਾਲ ਤਿਆਰ ਕੀਤਾ ਹੁੰਦਾ ਕਿਤੇ ਜਹਾਜ਼ ਤਿਆਰ ਕੀਤਾ ਕਿਸੇ ਨੇ ਪਾਸ ਤਿਆਰ ਕਰ ਲਈ ਕਿਸੇ ਨੇ ਕਾਰ ਤਿਆਰ ਕਰ ਲਈ ਕਿਸੇ ਨੇ ਘੋੜਾ ਤਿਆਰ ਕਰ ਲਿਆ ਕਿਸੇ ਨੇ ਕ੍ਰਿਕਟ ਦੀਆਂ ਟੀਮਾਂ ਹੀ ਤਿਆਰ ਕਰ ਲਈਆਂ ਪਹਿਲਵਾਨ ਖੜੇ ਪਹਿਲਵਾਨ ਖੜੇ ਕਰ ਲਏ ਪਰ ਤੁਹਾਡੇ ਕੋਠੀ ਦੇ ਇੱਕ ਅਲੱਗ ਹੀ ਤਰ੍ਹਾਂ ਦਾ ਆਪਾਂ ਸਟੈਚੂ ਕਹਿ ਸਕਦੇ ਸਟੈਚੂ ਆਫ ਲਿਬਰਟੀ ਜਿਹੜਾ ਕਿ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦਾ ਆ ਅੱਜ ਜਿਹੜਾ ਜ਼ਿਕਰ ਗੱਲ ਕਰੀਏ ਵਿਜੋਹਾ ਖੁਰਦ ਦੇ ਵਿੱਚ ਵੀ ਬਣਾਇਆ ਦਿੱਤਾ ਗਿਆ ਕੀ ਕਹਿਣਾ ਚਾਹੋ ਨੇ ਬਾਰ ਬਾਰ ਬਾਰਗੇ ਟਿਵਰੀਏ ਬਣੀਆਂ ਸੈਂਡ ਹੌਲੀਏ ਲੋਕਾਂ ਦੇ ਨਾ ਦੇਖੀ ਚਲੋ ਹੁਣ ਗਾਂ ਨਹੀਂ ਗਾਂ ਲੋਕੀ ਤੁਰ ਪੈਣਾ ਐ ਐਸੀ ਜਗ੍ਹਾ ਤੇ ਬਾਕੀ ਅੱਜ ਆ ਦਾ ਮਨ ਹੁੰਦਾ ਜਿਹਦਾ ਜਿੱਦ ਮਨ ਚਾਲੇ ਅਗਲਾ ਆਪ ਦੀ ਚੀਜ਼ ਤਿਆਰ ਕਰ ਲੈਣ ਆਈਡੀਆ ਕਿੱਥੋਂ ਆ ਗਿਆ ਫਿਰ ਕਿਹਾ ਫਿਰ ਦੇਖੋ ਜੀ ਜਦੋਂ ਗਏ ਸੀ ਤਰਨ ਤਰਨ ਤੋਂ ਅੰਮ੍ਰਿਤਸਰਾ ਰੋਡ ਦੇ ਉੱਤੇ ਬਣੇ ਸੀ ਰੋਡ ਤੇ ਉਹ ਨਿਕਾ ਪੈ ਗਏ ਜਾਂਦੇ ਜਾਂਦੇ ਗੱਡੀ ਦੇ ਵਿੱਚ ਤੇ ਉਹ ਨਿਆਣੇ ਮੁੰਡੇ ਦੇ ਪਸੰਦ ਆ ਕੇ ਜਾ ਕੇ ਉਹਨਾਂ ਦੇ ਘਰ ਜਾ ਕੇ ਕੋਠੀ ਦੇ ਇੱਕ ਬਾਰੇ ਸੀ ਉਰੇ ਮਨ ਨੂੰ ਲਾ ਕੇ ਕਹਿੰਦਾ ਚੀਜ਼ ਹੈ ਬੜੀ ਮੈਂ ਕਿ ਚੱਲ ਇਹ ਬਣਾ ਲਵਾਂ ਕਿੰਨਾ ਕ ਖਰਚਾ ਹੋ ਗਿਆ ਖਰਚਾ 2.5 ਤੋਂ 3 ਲੱਖ ਰੁਪਏ ਵਿਚ ਹੋ ਗਿਆ 3 ਤੋਂ 2.5 2.5 ਤੋਂ 3 ਲੱਖ ਹੋ ਗਿਆ ਜੀ ਹਾਂ ਜੀ ਇਨਾ ਤੇ ਇਹਦੇ ਵਾਸਤੇ ਜੇਕਰ ਗੱਲ ਕਰੀਏ ਮਟੀਰੀਅਲ ਵਗੈਰਾ ਦੀ ਵੀ ਲੋੜ ਪਈ ਹੋਣੀ ਆ ਕਿ ਤੇ ਇੱਥੋਂ ਮਿਲ ਗਿਆ ਜਾਂ ਬਾਹਰੋਂ ਲੈਣਾ ਪਿਆ ਕਿ ਤਾ ਆਪਾਂ ਮਟੀਰੀਅਲ ਇੱਥੇ ਮਿਲ ਜਾਂਦਾ ਸਰੀਆਂ ਮਿਲ ਜਾਂਦੇ ਬਜਰੀ ਮਿਲ ਜਾਂਦੇ ਸੀਮੈਂਟ ਮਿਲ ਗਿਆ ਬਾਕੀ ਉਹਨੇ ਤਿਆਰ ਕਰਕੇ ਕੀਤਾ ਬਸ ਜਿਹੜਾ ਇਹਦਾ ਨਕਸ਼ਾ ਆਪਾਂ ਕਹੀਏ ਨਕਸ਼ਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਉਹ ਨਕਸ਼ਾ ਜੀ ਉਹ ਜਿਹੜੇ ਆਪਣੇ ਮੈਸਤੀ ਤਿਆਰ ਕਰਕੇ ਉਹਨਾਂ ਨਕਸ਼ਾ ਬਣਾਉਂਦੇ ਇਹ ਚੀਜ਼ ਸੀਗੇ ਅੱਛਾ ਜੀ ਨਕਸ਼ਾ ਉਹਨੇ ਆਪੇ ਤਿਆਰ ਕਰ ਲਿਆ ਇੱਥੇ ਸਰੀਆ ਬੱਦ ਲਿਆ ਆ ਕੇ ਇੱਥੇ ਜੋ ਤਿਆਰ ਕਰ ਲਓਗੇ ਆਪਣੇ ਆਪ ਕਰ ਲਿਆ ਤੇ ਉਹਨਾਂ ਦੀ ਦਿਹਾੜੀ ਵਗੈਰਾ ਵੀ ਜਿਆਦਾ ਸੀ ਜਾਂ ਦਿਹਾੜੀ ਉਨੀ ਕੀ ਸੀਗੀ ਦਿਹਾੜੀ ਦੇ ਕੋਈ ਨਹੀਂ ਸਾਡਾ ਮਾਹਲਾ 130000 ਰੁਪਏ ਉਹਨਾਂ ਨੂੰ ਪਪੂ ਕਾ ठेका ਸੀ ਸਾਡਾ ਤੇ ਮਟੀਰੀਅਲ ਵਗੈਰਾ ਮਟੀਰੀਅਲ ਸਾਡਾ ਸਾਰਾ ਠੀਕ ਆ ਹਾਂਜੀ ਤੇ ਜਿਹੜੇ ਆਮ ਲੋਗ ਹੈਗੇ ਆ ਉਹਨਾਂ ਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਠੀਕ ਹੈ ਜਿਹੜੀ ਚੀਜ਼ ਅਗਲੇ ਮਨ ਲੱਗਦੀ ਅਗਲਾ ਬਣਾਉਂਦਾ ਕਹੇ ਤੇਰਾ ਕੋਈ ਬਣਾਉਂਦਾ ਰਹੇਗਾ ਜਿੱਦਾਂ ਅਗਲਾ ਮਨ ਕਰਦਾ ਉਹਦਾ ਬਣਾ ਲੈਂਦਾ ਆ ਜਿਵੇਂ ਕਿ ਤੁਹਾਡੇ ਦੋਨੇ ਬੇਟੇ ਹੈਗੇ ਆ ਵਿਦੇਸ਼ਾਂ ਦੇ ਵਿੱਚ ਇੱਕ ਆਸਟ੍ਰੇਲੀਆ ਚ ਤੁਸੀਂ ਦੱਸ ਰਹੇ ਹੈਗੇ ਇੱਕ ਅਮਰੀਕਾ ਦੇ ਵਿੱਚ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਆ ਅਮਰੀਕਾ ਦੇ ਵਿੱਚ ਜਦੋਂ ਰਹਿੰਦੇ ਸੀਗੇ ਉਦੋਂ ਨਹੀਂ ਉਹਨਾਂ ਨੂੰ ਆਈਡੀਆ ਆਇਆ ਕਿ ਸਟੈਚੂ ਆਫ ਲਿਬਰਟੀ ਜਿਹੜਾ ਤਿਆਰ ਕਰਵਾਇਆ ਜਾਵੇ ਜਦੋਂ ਜੀ ਉਦੋਂ ਏਦਾਂ ਟਰੈਕਟਰ ਚਲਾਉਂਦੇ ਸੀਗੇ ਕਈ ਸਾਲ ਚਲਾਏ 5-6 ਸਾਲ ਮੁੜ ਕੇ ਪੁਰੇ ਫੇਦਾ ਅਮਰਸਰ ਜਾ ਗਾਂਦੇ ਜਾਂਦੇ ਰਾਹ ਦੇ ਵਿੱਚ ਫੇਦਾ ਸਵੇਰੋਂ ਪੰਚਾਂ ਦਾ ਗਿੰਦੇ ਅਰਕਾ ਲਿਗਨ ਦੇ ਅਜਿਹਾ ਜੀ ਮਨ ਮੈਂ ਇਹ ਮੰਨ ਲਾ ਤੇ ਹੁਣ ਗੱਲ ਕਰੀਏ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰੋਜ਼ ਆ ਕੇ ਫੋਟੋਆਂ ਵਗੈਰਾ ਕਰ ਮੰਦੇ ਬਸ ਤੁਰੇ ਹੀ ਆਉਂਦੇ ਕੋਈ ਨਾ ਕੋਈ ਅੱਜ ਉਹਦਾ ਬੰਦਾ ਆਈ ਜਾਂਦਾ ਖਿੱਚੀ ਜਾਂਦੇ ਆ ਤੁਰੇ ਜਾਂਦੇ ਆ ਖਿੱਚੀ ਜਾਂਦੇ ਤੁਰੇ ਜਾਂਦੇ ਆ ਦੇਖ ਕੇ ਬਾਹਰ ਦੂਰੋਂ ਬਹੁਤ ਦੱਸਦੀ ਆ ਤਾਂ ਉੱਚੇ ਤਾਂ ਆ ਤਾਂ ਬਾਹਰ ਨੂਰ ਤੇ ਲੀਂਦੀ ਨਿਗਾ ਪੈਂਦੀ ਆ ਜਿਦਾ ਲੱਗ ਲੱਗੇ ਪਿੰਡ ਰਾ ਕਿੰਨੀ ਇਹਦੀ ਹਾਈਟ ਹੈਗੀ ਆ 15 ਫੁੱਟ ਹੈਗੀ ਆ ਹਾਂਜੀ ਇਹ ਤਾਂ ਇਹਦਾ ਮੋਹਰੇ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ ਹਾਂਜੀ ਭਾਣੋ 15 ਫੁੱਟ ਪੂਰੀ ਹੈ ਜੀ ਤੇ ਕਹਿੰਦੇ ਹੁੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਹੀ ਸੀਗਾ ਜਾਂ ਵੈਸਾ ਹੀ ਇੱਕ ਸੋਚ ਰੱਖੀ ਸੀ ਕਿ ਅਲੱਗ ਤਰ੍ਹਾਂ ਦੀ ਚੀਜ਼ ਤਿਆਰ ਕੀਤੀ ਜਾਵੇ ਮੈਨੂੰ ਲੱਗਦਾ ਨਾ ਜਿੱਦਾਂ ਸ਼ੌਂਕ ਹੈ ਉਹ ਹੁੰਦਾ ਬਨਿਆਲੇ ਕਿਸੇ ਨੂੰ ਵੀ ਹੁੰਦਾ ਸ਼ੌਂਕ ਨਾਲ ਕੋਈ ਚੀਜ਼ ਬਣੀ ਸ਼ੌਂਕ ਨਾਲ ਨਹੀਂ ਬਣਦੀ ਆ ਕਿਸੇ ਦਾ ਤਾਂ ਕੋਈ ਬਣਾਉਂਦਾ ਨਹੀਂਗਾ ਜਿੱਦਾਂ ਆਪ ਦੇ ਮਨ ਨੂੰ ਸ਼ੌਂਕ ਹੁੰਦਾ ਉਦੋਂ ਅਗਲਾ ਬਣਾ ਲੈਂਦਾ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵਾਕਿਆ ਹੀ ਗੱਲ ਸਹੀ ਆ ਕਿਉਂਕਿ 2.5 ਤੋਂ 3 ਲੱਖ ਰੁਪਈਆ ਲਾ ਕੇ ਸਟੈਚੂ ਆਫ ਲਿਬਰਟੀ ਤਿਆਰ ਕਰਵਾਈ ਗਈ ਆ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਇਹ ਜਿਹੜੀ ਸਟੈਚੂ ਆਫ ਲਿਬਰਟੀ ਹੈਗੀ ਆ 15 ਫੁੱਟ ਦੀ ਮੂਰਤੀ ਜਿਹੜੀ ਤਿਆਰ ਕੀਤੀ ਗਈ ਕਿਉਂਕਿ ਅਮਰੀਕਾ ਦੇ ਵਿੱਚ ਤੁਸੀਂ ਇਹਨੂੰ ਦੇਖਦੇ ਹੋਵੋਗੇ ਪਰ ਹੁਣ ਤੁਸੀਂ ਨਕੋਦਰ ਦੇ ਨਾਲ ਲੱਗਦੇ ਪਿੰਡ ਬਜੂਹਾ ਖੁਰਦ ਦੇ ਵਿੱਚ ਵੀ ਆ ਕੇ ਇਸ ਇਹ ਮੂਰਤੀ ਦੇ ਨਾਲ ਆ ਕੇ ਫੋਟੋ ਕਰਵਾ ਸਕਦੇ ਹੋ ਕੈਮਰਾ ਪਰਸਨ ਦੇ ਨਾਲ ਪਣੀ ਤਰੋੜਾ ਨਕੋਦਰ